ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਵੀ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਫਸਲਾਂ ਤੇ ਉਹਦਾ ਕਿਸ ਤਰ੍ਹਾਂ ਦਾ ਅਸਰ ਹੋਊਗਾ, ਕੀ ਗਰਮੀ 'ਚ ਵਾਧਾ ਹੋਊਗਾ ਜਾਂ ਠੰਡ ਹੋਰ ਜ਼ੋਰ ਫੜੂਗੀ ਜਾਂ ਮੀਂਹ ਪੈਣ ਦੇ ਕਿੰਨੇ ਕੁ ਚਾਂਸ ਆ, ਇਹ ਸਾਰੇ ਕਾਸੇ ਬਾਰੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਦੀ ਦਿਸ਼ਾ ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਚੇਂਜ ਹੋ ਰਹੀ ਆ। ਪੂਰਬ ਦੀ ਹਵਾ ਜਿਹੜੀ ਉਹ ਬਹੁਤ ਤੇਜ਼ੀ ਦੇ ਨਾਲ ਪੰਜਾਬ ਵੱਲ ਨੂੰ ਆ ਜਿਹੜੀ ਉਹ ਵਧਣੀ ਸ਼ੁਰੂ ਹੋ ਰਹੀ ਆ ਤੇ ਅੱਜ ਸ਼ਾਮ ਤੋਂ ਇਹਨਾਂ ਦੀ ਦਿਸ਼ਾ ਜਿਹੜੀ ਉਹ ਹੋਰ ਜ਼ਿਆਦਾ ਬਦਲ ਕੇ ਪੂਰਬ ਦੀ ਹੋ ਜਾਣੀ ਆ ਤੇ ਬਹੁਤ ਤੇਜ਼ੀ ਨਾਲ ਵਗਣਗੀਆਂ ਹਵਾਵਾਂ ਇਹ। ਇਸ ਤੋਂ ਬਿਨਾਂ ਇੱਕ western disturbance ਆ ਜਿਹੜਾ ਕਿ ਜੰਮੂ ਕਸ਼ਮੀਰ ਦੇ ਉੱਤੇ ਪਹੁੰਚ ਚੁੱਕਿਆ ਤੇ ਦੂਸਰਾ ਇੱਕ ਚੱਕਰਵਾਤ ਆ ਜਿਹੜਾ ਕਿ ਪਾਕਿਸਤਾਨ ਦੇ ਭਾਗਾਂ ਤੇ ਇਸ ਵਕਤ ਪਹੁੰਚ ਚੁੱਕਿਆ ਤੇ ਹੌਲੀ ਹੌਲੀ ਅੱਗੇ ਵੱਧ ਕੇ ਇਹ ਪੰਜਾਬ ਦੇ ਭਾਗਾਂ ਤੇ ਪਹੁੰਚੂਗਾ। ਤੇ ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੇ ਮੌਸਮ ਦੀ, ਤਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਤੇਜ਼ ਮੀਂਹ, ਗੜੇਮਾਰੀ, ਹਨੇਰੀ, ਝੱਖੜ, ਤੂਫਾਨ ਆਉਣ ਦੀ ਸੰਭਾਵਨਾ ਵਾ। ਉਹਦੇ ਵਿੱਚ ਸਮੁੱਚਾ ਪੰਜਾਬ ਹੀ ਪ੍ਰਭਾਵਿਤ ਹੋਏਗਾ ਤੇ ਦੱਖਣ ਦੇ ਤੇ ਪੱਛਮ ਦੇ ਏਰੀਏ ਤੋਂ ਬੱਦਲ ਆ ਜਿਹੜਾ ਅੱਗੇ ਵਧਣਾ ਸ਼ੁਰੂ ਹੋ ਗਿਆ ਤੇ ਬਹੁਤ ਸਾਰੇ ਸਥਾਨਾਂ ਤੇ ਤੇਜ਼ ਮੀਂਹ ਤੇ ਗੜੇਮਾਰੀ ਹੋ ਸਕਦੀ ਆ। ਜੇਕਰ ਆਪਾਂ ਪਹਾੜੀ ਇਲਾਕਿਆਂ ਦੀ ਗੱਲ ਕਰੀਏ ਤਾਂ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਇਹਨਾਂ 'ਚ ਭਾਰੀ ਬਰਫ਼ਬਾਰੀ ਹੋਊਗੀ। ਇਸ ਤੋਂ ਪਹਿਲਾਂ ਦਿੱਲੀ, ਹਰਿਆਣਾ, ਰਾਜਸਥਾਨ ਦੇ ਉੱਤਰ ਪੱਛਮੀ ਭਾਗ ਅਤੇ ਉੱਤਰ ਪ੍ਰਦੇਸ਼ ਦੇ ਪੱਛਮੀ ਭਾਗ, ਇਹਨਾਂ ਭਾਗਾਂ ਵਿੱਚ ਵੀ ਹਲਕੀ ਤੋਂ ਦਰਮਿਆਨੀ ਵਰਖਾ ਅਤੇ ਕਈ ਥਾਵਾਂ 'ਤੇ ਗੜੇਮਾਰੀ ਅਤੇ ਤੂਫਾਨ ਆ ਸਕਦਾ। ਗੁਜਰਾਤ, ਮੱਧ ਪ੍ਰਦੇਸ਼ ਅਤੇ ਬਾਕੀ ਦਾ ਸਾਰਾ ਰਾਜਸਥਾਨ ਅਤੇ ਪੂਰਬੀ ਉੱਤਰ ਪ੍ਰਦੇਸ਼, ਇਹਨਾਂ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ ਅਤੇ ਮੌਸਮ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਵੀਹ ਤਰੀਕ ਤੋਂ ਲੈ ਕੇ ਤੇਈ ਤਰੀਕ ਦੇ ਦਰਮਿਆਨ ਜਿਹੜਾ ਆਪਣੇ ਬਿਹਾਰ ਹੋ ਗਿਆ, ਛੱਤੀਸਗੜ੍ਹ ਹੋ ਗਿਆ, ਉੜੀਸਾ ਹੋ ਗਿਆ, ਪੱਛਮੀ ਬੰਗਾਲ, ਇਹਨਾਂ ਭਾਗਾਂ 'ਚ ਵੀ ਹੋ ਸਕਦੀ ਆ। ਬਾਕੀ ਨਾਰਥ ਈਸਟ ਇੰਡੀਆ ਦੇ ਵਿੱਚ ਵੀ ਵਰਖਾ ਹੋਣ ਦੀ ਸੰਭਾਵਨਾ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਵੀ ਵੀਰ ਸਾਡੇ ਚੈਨਲ ਤੇ ਨਵੇਂ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਥੇ ਕਿੱਥੇ ਵਰਖਾ ਦੀ ਗਤੀਵਿਧੀ ਹੋਈ ਆ, ਉਹ ਜ਼ਰੂਰ ਇਸ ਵੀਡੀਓ ਦੇ ਵਿੱਚ ਦੱਸਣਾ ਤੇ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲਾ ਪੰਜ ਦਿਨ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ ਗੱਲ ਕਰੀਏ ਆਪਾਂ, ਤਾਂ ਸਭ ਤੋਂ ਪਹਿਲਾਂ ਅਗਲੇ ਚੌਵੀ ਘੰਟੇ ਦੇ ਵਿੱਚ ਕੀ ਹੋਣ ਵਾਲਾ ਆਪਾਂ ਉਹ ਤੁਹਾਨੂੰ ਦੱਸਦੇ ਹਾਂ। ਤੇ ਇਸ ਵਕਤ ਸ਼ਾਮ ਦੇ ਛੇ ਵੱਜ ਚੁੱਕੇ ਆ, ਉੱਨੀ ਤਰੀਕ ਅੱਜ, ਤੇ ਬੱਦਲ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਦੇ ਭਾਗਾਂ ਤੇ ਰਾਜਸਥਾਨ ਦੇ ਭਾਗਾਂ ਤੱਕ ਪਹੁੰਚ ਚੁੱਕੇ ਨੇ। ਤੇ ਜੇਕਰ ਆਪਾਂ ਹੁਣ ਤੋਂ ਥੋੜ੍ਹੇ ਹੋਰ ਘੰਟਿਆਂ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਬੱਦਲ ਆ ਜਿਹੜੇ ਉਹ ਰਾਤ ਦੇ ਨੌ ਵਜੇ ਤੱਕ ਐਂਟਰ ਹੋ ਜਾਣ ਤੇ ਕਈ ਥਾਵਾਂ ਤੇ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ। ਉਸ ਤੋਂ ਬਾਅਦ ਜੇਕਰ ਆਪਾਂ ਅੱਗੇ ਗੱਲ ਕਰੀਏ ਕੱਲ੍ਹ ਜਾਣੀ ਕਿ ਮਿਤੀ ਵੀਹ ਤਰੀਕ ਦੀ, ਤਾਂ ਵੀਹ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਸਵੇਰੇ ਤੜਕਸਾਰ ਹੀ ਪੰਜਾਬ ਦੇ ਪੂਰੇ ਭਾਗਾਂ 'ਤੇ ਜਿਹੜੀਆਂ ਵਰਖਾ ਦੀਆਂ ਗਤੀਵਿਧੀਆਂ ਉਹ ਬਹੁਤ ਜ਼ਿਆਦਾ ਤੇਜ਼ ਹੋਣਗੀਆਂ ਤੇ ਕਈ ਥਾਵਾਂ 'ਤੇ ਤੇਜ਼ ਹਨੇਰੀ, ਝੱਖੜ ਜਿਹੜੀ ਅਤੇ ਇਸ ਤੋਂ ਬਿਨਾਂ ਗੜੇਮਾਰੀ ਵੀ ਹੋ ਸਕਦੀ ਆ। ਜੇਕਰ ਆਪਾਂ ਗੱਲ ਕਰੀਏ ਦੁਪਹਿਰ ਦੇ ਟਾਈਮ ਦੀ, ਤਾਂ ਦੁਪਹਿਰ ਦੇ ਟਾਈਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਜ਼ਬਰਦਸਤ ਤਰੀਕੇ ਨਾਲ ਪੰਜਾਬ ਦਾ ਜਿਹੜਾ ਏਰੀਆ ਵਾ ਉਹ ਬੱਦਲਾਂ ਨੇ ਢੱਕਿਆ ਹੋਇਆ ਅਤੇ ਗਰਜ ਚਮਕ ਦੇ ਨਾਲ ਤੇਜ਼ ਬਾਰਿਸ਼ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਹੈ, ਜਿਹੜੀ ਕਿ ਰਾਤ ਮਤਲਬ ਅੱਧੀ ਰਾਤ ਤੱਕ ਕੱਲ੍ਹ ਵੀਹ ਤਰੀਕ ਨੂੰ ਕਾਰਵਾਈਆਂ ਇਹ ਚੱਲਣਗੀਆਂ। ਜੇਕਰ ਆਪਾਂ ਗੱਲ ਕਰੀਏ ਇੱਕੀ ਤਰੀਕ ਦੀ, ਤਾਂ ਇੱਕੀ ਤਰੀਕ ਨੂੰ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਹੋ ਜਾਣਾ, ਲੇਕਿਨ ਇੱਕ ਹੋਰ western disturbance ਆ ਜਿਹੜਾ ਹਲਕੇ ਦਰਜੇ ਦਾ, ਉਹਨੇ ਅੱਗੇ ਵਧਣਾ ਹੌਲੀ ਹੌਲੀ ਸ਼ੁਰੂ ਹੋ ਜਾਣਾ। ਜੇਕਰ ਆਪਾਂ ਗੱਲ ਕਰੀਏ ਬਾਈ ਤਰੀਕ ਦੀ, ਤਾਂ ਬਾਈ ਤਰੀਕ ਨੂੰ ਹਲਕੀਆਂ ਫੁਲਕੀਆਂ ਗਤੀਵਿਧੀਆਂ ਜਿਹੜੀਆਂ ਉਹ ਹੋ ਸਕਦੀਆਂ ਵਾ ਪਹਾੜਾਂ ਦੇ ਵਿੱਚ, ਬਾਕੀ ਕਿਤੇ ਕੋਈ ਇੰਨੀ ਜ਼ਿਆਦਾ ਕਾਰਵਾਈ ਹੋ ਨਹੀਂ ਸਕਦੀ। ਅਤੇ ਪੂਰਬੀ ਖੇਤਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੋਲਕਾਤਾ ਹੋ ਗਿਆ, ਬਿਹਾਰ ਹੋ ਗਿਆ, ਝਾਰਖੰਡ ਹੋ ਗਿਆ, ਛੱਤੀਸਗੜ੍ਹ ਹੋ ਗਿਆ, ਇਹਨਾਂ ਇਲਾਕਿਆਂ 'ਚ ਵਰਖਾ ਜਿਹੜੀ ਉਹ ਹੋ ਸਕਦੀ ਆ। ਜੇਕਰ ਆਪਾਂ ਗੱਲ ਕਰੀਏ ਤੇਈ ਤਰੀਕ ਦੀ, ਤਾਂ ਤੇਈ ਤਰੀਕ ਨੂੰ ਕਿਸੇ ਤਰ੍ਹਾਂ ਦੀ ਕੋਈ ਗਤੀਵਿਧੀ ਕਿਤੇ ਵੀ ਹੋਣ ਦੀ ਸੰਭਾਵਨਾ ਨਹੀਂ ਹੈ। ਮੌਸਮ ਪੂਰੀ ਤਰ੍ਹਾਂ ਖੁਸ਼ਕ ਹੋ ਜਾਣਾ ਪਹਾੜਾਂ ਤੋਂ ਲੈ ਕੇ ਮੈਦਾਨਾਂ ਤੱਕ, ਅਤੇ ਠੰਡੀਆਂ ਪੱਛਮ ਦੀਆਂ ਹਵਾਵਾਂ ਜਿਹੜੀਆਂ ਉਹ ਪੰਜਾਬ 'ਚ ਆਉਣੀਆਂ ਸ਼ੁਰੂ ਹੋ ਜਾਣੀਆਂ। ਗੱਲ ਕਰੀਏ ਆਪਾਂ ਚੌਵੀ ਤਰੀਕ ਦੀ, ਤਾਂ ਚੌਵੀ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਵੀ ਚੌਵੀ ਤਰੀਕ ਨੂੰ ਇੱਕਦਮ ਪੂਰਾ ਸਾਰਾ ਸਿਨੈਰੀਓ ਚੇਂਜ ਹੋ ਗਿਆ ਅਤੇ ਚੌਵੀ ਤਰੀਕ ਨੂੰ ਪਾਕਿਸਤਾਨ ਦੇ ਕਈ ਭਾਗਾਂ 'ਤੇ ਬੱਦਲਵਾਈ ਆ ਜਿਹੜੀ ਉਹ ਹੋਣੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਇਹ ਜਿਹੜਾ western disturbance ਆ, ਬਹੁਤ ਤਕੜਾ western disturbance ਆ ਜਿਹੜਾ ਛੱਬੀ, ਸਤਾਈ ਅਤੇ ਅਠਾਈ ਤਰੀਕ ਨੂੰ ਕਈ ਥਾਵਾਂ 'ਤੇ ਪੰਜਾਬ 'ਚ ਅਤੇ ਇਸ ਤੋਂ ਬਿਨਾਂ ਆਪਣੇ ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਭਾਰੀ ਬਰਫ਼ਬਾਰੀ ਹੋਊਗੀ, ਜਿਹਦੇ ਨਾਲ ਬਰਫ਼ ਦੇ ਤੂਫਾਨ ਵੀ ਇੱਥੇ ਆ ਸਕਦੇ ਆ। ਅਤੇ ਇਸ ਤੋਂ ਬਿਨਾਂ ਪੰਜਾਬ 'ਚ ਮੀਂਹ ਅਤੇ ਗੜੇਮਾਰੀ ਹੋਣ ਦੀ ਸੰਭਾਵਨਾ, ਅਤੇ ਫਸਲਾਂ ਲਈ ਇਹ ਜਿਹੜਾ ਮੀਂਹ ਆ ਉਹ ਨੁਕਸਾਨਦਾਇਕ ਹੋ ਸਕਦਾ। ਜਿਹੜਾ ਕੱਲ੍ਹ ਮੀਂਹ ਪੈਣਾ ਉਹਦੇ ਵਿੱਚ ਵੀ ਫਸਲਾਂ ਦਾ ਨੁਕਸਾਨ ਆ ਜਿਹੜਾ ਹੋਣ ਦਾ ਡਰ ਆ। ਪਰਮਾਤਮਾ ਭਲੀ ਕਰੇ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।